ਲੈ ਵੀ ਜਲਦੀ ਜਲਦੀ ਅਸੀਂ ਇੱਥੇ ਪਹੁੰਚੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹੁਤ ਸਥਾਈ ਵਿਕਾਸ ਟੀਚਿਆਂ ਦੇ ਨਵਰ ਤਹਿਤ ਕਾਰਬਨ ਮੁਕਤ ਵਾਤਾਵਰਣ ਦਰਪੇਸ਼ ਚੁਣੌਤੀਆਂ ਤੇ ਸੰਭਾਵਿਤ ਹੱਲ, ਡਿਵੀਜ਼ਨ ਪੱਧਰੀ ਇੱਕ ਰੋਜ਼ਾ ਸੈਮੀਨਾਰ ਚੱਲ ਰਿਹਾ ਇੱਥੇ। ਸਰਕਾਰੀ ਅਦਾਰਾ ਹੈ, ਦੇਖ ਲੈਂਦੇ ਹਾਂ ਕੀ ਕਰਦੇ ਪਏ ਨੇ। ਲੈ ਵੀ ਇੱਥੇ ਖੜ੍ਹ ਕੇ ਮਾਰ ਲੈ ਕੈਮਰਾ, ਕਿਉਂਕਿ ਆਪਾਂ ਚੱਲਦੇ ਚੱਲਦੇ ਆਏ ਹੈਗੇ ਆ, ਸਾਨੂੰ ਕੋਈ ਬੁਲਾਇਆ ਤਾਂ ਹੋਇਆ ਨਹੀਂ, ਫਿਰ ਵੀ ਇੱਥੇ ਮਾਰ ਲੈ।
ਮੋਟੀਵੇਟ ਕਰ ਰਹੇ ਹਾਂ ਤੇ ਉਹ ਬਾਇਓਮਾਸ ਪਾਵਰ ਪਲਾਂਟ, ਬਾਇਓਮਾਸ ਪੈਲੇਟਾਈਜੇਸ਼ਨ ਪਲਾਂਟ ਸਾਰੇ ਪੰਜਾਬ ਦੇ ਵਿੱਚ ਲਗਾ ਰਹੇ ਹਾਂ।
ਆ ਵੀ ਲੈ ਜਾ ਨਾਲੇ ਮਾਈਕ ਵੀ
Next please.
ਕਰਕੇ ਆਏ ਬਾਹਰ।
ਹੁਣ ਮੈਂ ਐਂਡ ਦੇ ਵਿੱਚ ਇਹ ਕਹਿਣਾ ਚਾਹਾਂਗਾ ਕਿ ਸ਼ਿਵ ਅਸੀਂ ਪੀਐਨਜੀ 'ਚ ਇੰਡਸਟਰੀ ਨੂੰ ਕਨਵਰਟ ਕਰੀਏ। ਇਹ ਪੈਲੇਟਾਈਜੇਸ਼ਨ ਪਲਾਂਟ ਲੱਗਣ ਨਾਲ, ਸੀਬੀਜੀ ਪਲਾਂਟ ਲੱਗਣ ਨਾਲ ਤੇ ਬੋਇਲਰ ਦੇ ਵਿੱਚ ਪੈਡੀ ਸਟਰਾ ਯੂਟਿਲਾਈਜ਼ ਹੋਣ ਦੇ ਨਾਲ ਤੇ ਸੀਐਨਜੀ ਗੈਸ ਜਿਹੜੀ ਹੈ ਡੋਮੈਸਟਿਕ ਲਈ ਸਪਲਾਈ ਹੋਵੇ, ਇਹਦੇ ਲਈ ਥਿੰਕ ਗੈਸ ਲਗਾ ਰਹੀ ਹੈ, ਚਲਦੀ ਵੀ ਪਈ ਕਈ ਜਗ੍ਹਾ ਤੇ। ਇਹਨਾਂ ਸਾਰਿਆਂ ਮਤਲਬ ਇਹਨਾਂ ਸਾਰਿਆਂ ਦੇ ਨਾਲ ਅਸੀਂ ਕਾਰਬਨ ਨਿਊਟਰਲਿਟੀ ਦੀ ਤਰਫ ਜਾਵਾਂਗੇ ਤੇ ਜਿਹੜਾ ਹੈਗਾ ਨੈਟ ਰਿਡਕਸ਼ਨ ਅਸੀਂ ਜਿਹੜੀ ਹੈਗੀ ਹੈ ਕਾਰਬਨ ਫੁੱਟਪ੍ਰਿੰਟ ਦੀ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। Next please. And ਦੇ ਵਿੱਚ ਮੈਂ ਇਹ ਕਹਾਂਗਾ ਕਿ ਸਰਕਾਰ ਵੱਲੋਂ ਐਕਸ਼ਨ ਪਲਾਨ ਬਣਾਇਆ ਗਿਆ ਹੈ ਸੁਪਰੀਮ ਕੋਰਟ ਤੇ ਐਨਜੀਟੀ ਦੀ ਹਿ- ਹਦਾਇਤਾਂ ਦੇ ਨਾਲ, ਤੇ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ ਰਿਕੁਐਸਟ ਇਹੀ ਹੈ ਕਿ ਉਹ ਪਰਾਲੀ ਨੂੰ ਅੱਗ ਨਾ ਲਾਉਣ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਪੂਰਾ ਪੂਰਾ ਤੇ thank you. Any question?
ਧੰਨਵਾਦ ਡਾਕਟਰ ਸਾਹਿਬ। ਇੱਕ ਐਨ ਜੀ ਓ ਹੈ ਈਕੋਸਟੇਨ, ਜਿਨ੍ਹਾਂ ਵੱਲੋਂ ਬਹੁਤ ਨਿਵੇਕਲਾ ਕਾਰਜ ਕੀਤਾ ਜਾ ਰਿਹਾ। ਈਕੋਸਟੇਨ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਪਣਾ ਪ੍ਰੋਜੈਕਟ ਸਾਡੇ ਸਾਹਮਣੇ ਰੱਖਣ। ਪਰਾਲੀ ਦੀ ਬਹੁਤ ਵਧੀਆ ਢੰਗ ਨਾਲ ਵਰਤੋਂ ਕਰਕੇ ਉਹਨਾਂ ਨੇ ਸਾਨੂੰ ਵਿਖਾਈ ਹੈ। ਸੋ ਅਸੀਂ ਹੁਣ ਉਹਨਾਂ ਨੂੰ ਦੇਖਾਂਗੇ, ਉਹਨਾਂ ਤੋਂ ਸਿੱਖਾਂਗੇ। ਸਿਰਫ ਸਾਡੇ ਦੋ ਬੁਲਾਰੇ ਹੋਰ ਨੇ। ਤੁਸੀਂ ਜਿੰਨੇ ਸਤਿਕਾਰ ਨਾਲ ਸਵੇਰ ਦੇ ਇਸ ਸੈਮੀਨਾਰ ਨੂੰ ਸੁਣ ਰਹੇ ਹੋ, ਇਸੇ ਤਰ੍ਹਾਂ ਹੀ ਤੁਸੀਂ ਵਧੀਆ ਸਰੋਤੇ ਹੋਣ ਦਾ ਸਬੂਤ ਦੇ ਰਹੇ ਹੋ। ਤੁਸੀਂ ਵਾਤਾਵਰਨ ਦਾ ਕਿੰਨਾ ਖਿਆਲ ਰੱਖਦੇ ਹੋ। ਸੋ ਹੁਣ ਅਗਲਾ ਜਿਹੜਾ ਨਿਵੇਕਲਾ ਕੰਮ ਕੀਤਾ ਹੈ ਈਕੋਸਟੇਨ, ਜਿਨ੍ਹਾਂ ਨੇ ਪਰਾਲੀ ਦੀ ਕਿੰਨੇ ਵਧੀਆ ਢੰਗ ਨਾਲ ਵਰਤੋਂ ਕਰਕੇ ਸਾਨੂੰ ਦਿਖਾਈ ਹੈ, ਪ੍ਰੈਕਟੀਕਲੀ ਕੰਮ ਕਰਦੇ ਨੇ, ਆਪਣੇ ਲਈ ਸਿੱਖਣ ਲਈ ਸਾਨੂੰ ਬਹੁਤ ਕੁਝ ਮਿਲੇਗਾ। ਈਕੋਸਟੇਨ, ਇਹਨਾਂ ਤੋਂ ਬਾਅਦ ਡਾਕਟਰ ਬ੍ਰਿਜ ਮੋਹਨ ਜੀ, ਇਹਨਾਂ ਤੋਂ ਬਾਅਦ ਅਸੀਂ ਤੁਹਾਨੂੰ ਸੁਣਾਂਗੇ। ਹੁਣ ਈਕੋਸਟੇਨ ਵਾਲੇ ਆਓ ਬਾਈ ਜੀ।
To our showcase of biomass pellet production using cutting-edge technology, we shred the straw with the EcoStan shredder. The shredded material undergoes a quick stop at the flash dryer, where excess moisture is swiftly removed. Now, precision takes center stage as the material enters the hammer mill. Finally, the magic happens in the EcoStan combo machines. In just seconds, the prepared material is transformed into compact, dense pellets, ready for use as clean, renewable energy. In under a minute, you've witnessed the remarkable journey from farm to fuel. Join us in our commitment to sustainability and a greener future. Thank you for watching. Please share and subscribe. EcoStan, your power to perform.
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਜਿੰਨੇ ਸਾਰੇ ਇੱਥੇ ਬੈਠੇ ਆ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਅੱਜ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦਾ। ਮੈਂ ਇਕੋ ਸਟੈਂਡ ਤੋਂ ਬਿਲੋਂਗ ਕਰਦਾ, ਜਿਹੜੀ ਕਿ ਲੁਧਿਆਣੇ ਲਹਿਰੇ ਪਿੰਡ ਦੇ ਵਿੱਚ ਆ, ਤੇ ਸਾਡਾ ਇੱਕ ਇੱਥੇ ਪਲਾਂਟ ਲੱਗਿਆ ਹੋਇਆ, ਜਿਹਦੇ ਵਿੱਚ ਅਸੀਂ ਜਿਹੜੀ ਐਗਰੀਕਲਚਰ ਵੇਸਟ ਆ, ਜਿਹੜੀ ਅੱਜ ਸਭ ਤੋਂ ਵੱਡਾ ਇੱਕ ਬਣਿਆ ਹੋਇਆ ਪੰਜਾਬ ਗੌਰਮੈਂਟ ਲਈ ਜਾਂ ਕਿਸੇ ਲਈ ਵੀ, ਕਿ ਉਹਨੂੰ ਸਾਂਭਿਆ ਕਿਵੇਂ ਜਾਵੇ, ਕਿ ਉਹਦੇ ਨਾਲ ਜਿਹੜੀ ਸਾਡਾ ਵਾਤਾਵਰਨ ਆ ਦੂਸ਼ਿਤ ਹੁੰਦਾ, ਉਹਨੂੰ ਅਸੀਂ ਕਿਵੇਂ ਰੋਕ ਸਕਦੇ ਹਾਂ। ਉਹਦੇ ਲਈ ਸਾਡਾ ਸਭ ਤੋਂ ਵੱਡਾ ਉਪਰਾਲਾ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਫਿਊਲ ਦੇ ਵਿੱਚ ਕਨਵਰਟ ਕਰਕੇ ਵੱਡੀਆਂ ਵੱਡੀਆਂ ਇੰਡਸਟਰੀਆਂ, ਵੱਡੇ ਵੱਡੇ ਪਲਾਂਟ ਜਿਨ੍ਹਾਂ ਨੇ ਫਿਊਲ ਯੂਜ਼ ਕਰਦੇ ਆ, ਕੋਲਾ ਯੂਜ਼ ਕਰਦੇ ਆ, ਉਹਦੀ ਜਗ੍ਹਾ ਤੇ ਯੂਜ਼ ਕਰ ਸਕਦੇ। ਠੀਕ ਹੈ, ਇਹ ਸਾਡਾ ਖੁਦ ਦਾ ਪਲਾਂਟ ਆ, ਜਿਹੜੀ ਵੀਡੀਓ ਤੁਸੀਂ ਦੇਖ ਚੁੱਕੇ ਹੋ। ਇਹ ਸੌ ਟਨ ਪੈਲਟ ਬਣਾਉਂਦੇ ਹਾਂ ਅਸੀਂ ਇੱਕ ਦਿਨ ਦੇ ਵਿੱਚ, ਜਿਹੜੇ ਕਿ ਵੱਖ-ਵੱਖ ਇੰਡਸਟਰੀਆਂ ਦੇ ਵਿੱਚ ਜਾਂਦੇ ਆ, ਕੋਲੇ ਦੀ ਜਗ੍ਹਾ ਤੇ ਯੂਜ਼।
ਦੇਖੋ, ਕਾਰਬਨ ਜਿਹੜੀ ਹੈਗੀ ਆ, ਕਾਰਬਨ ਡਾਈਆਕਸਾਈਡ ਜਿਹੜੀ ਗੈਸ ਹੁੰਦੀ ਹੈਗੀ ਆ, ਜਿੰਨੇ ਵੀ ਆਪਣਾ ਧੂੰਆਂ ਜਿਹੜਾ ਹੈਗਾ, ਜਿਹਨੂੰ ਕਾਰਬਨ ਕਹਿ ਦਿੰਦੇ ਹੈਗੇ ਆ, ਉਹਦੇ ਮੁਤੱਲਕ ਅੱਜ ਉਸ ਤੋਂ ਕਿਵੇਂ ਬਚਣਾ ਹੈਗਾ ਵਾ, ਸੈਮੀਨਾਰ ਚੱਲ ਰਿਹਾ ਹੈਗਾ ਵਾ। ਇਹ ਕਿੰਨੇ ਪਾਰਟੀਸਪੇਟ ਕਰੇ ਪੰਜਾਬ ਦੀ ਸਾਰੇ?
ਹਾਂਜੀ ਸਰ, ਇਹ ਡਿਸਟ੍ਰਿਕਟ ਲੁਧਿਆਣਾ ਤੋਂ ਪਾਰਟੀਸਪੈਂਟ ਨੇ ਅਤੇ ਇਸ ਦੇ ਵਿੱਚ ਆਪਣੇ ਆਮ ਕਿਸਾਨ ਨੇ, ਕੋਈ ਸਾਡੇ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਤੋਂ ਜਿਹੜੀਆਂ ਸਾਡੀਆਂ ਔਰਤਾਂ ਪਿੰਡਾਂ ਦੇ ਵਿੱਚ ਕੰਮ ਕਰਦੀਆਂ ਨੇ, ਐਸ ਐਚ ਜੀ ਮੈਂਬਰ, ਕਿਉਂਕਿ ਇੱਕ ਵੂਮੈਨ ਇੰਪਾਵਰਮੈਂਟ ਵੀ ਕਾਫੀ ਵਧੀਆ ਰੋਲ ਪਲੇ ਕਰ ਰਿਹਾ ਵੀ ਲੋਕਾਂ ਨੂੰ ਅਵੇਅਰਨੈਸ ਹਾਇਰ ਕਰਨ ਦੇ ਲਈ। ਤਾਂ ਇਹ ਜਿਹੜਾ ਸਾਡਾ State Institute of Rural Development ਆ ਅਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਅਤੇ ਜਿਵੇਂ ਤੁਸੀਂ ਇਹਦਾ ਸਬਜੈਕਟ ਦੇਖ ਰਹੇ ਹੋ, ਕਾਰਬਨ ਮੁਕਤ ਵਾਤਾਵਰਨ, ਦਰਪੇਸ਼ ਚੁਣੌਤੀਆਂ ਅਤੇ ਸੰਭਾਵਿਤ ਹੱਲ। ਤਾਂ ਇਹਦੇ 'ਚ ਕੀ ਹੈ, ਜਿਵੇਂ ਅਸੀਂ ਕਿਸ ਤਰੀਕੇ ਨਾਲ ਖੇਤੀ ਦਾ ਜਿਹੜਾ ਜੀ ਜੀਵਨ ਪੱਧਰ ਉੱਚਾ ਚੁੱਕ ਸਕਦੇ ਹਾਂ, ਕਿਉਂਕਿ ਸਾਡੇ ਵਿੱਚ ਕੀ ਹੋ ਰਿਹਾ ਹੈਗਾ, ਮੈਕਸੀਮਮ ਆਪਾਂ ਕੈਮੀਕਲ ਫਰਟੀਲਾਈਜ਼ਰ ਯੂਜ਼ ਕਰ ਰਹੇ ਹਾਂ। ਤਾਂ ਕੈਮੀਕਲ ਫਰਟੀਲਾਈਜ਼ਰ ਯੂਜ਼ ਕਰਨ ਦੇ ਨਾਲ ਕੀ ਹੋ ਰਿਹਾ, ਸਾਡਾ ਵਾਤਾਵਰਨ ਆ ਉਹ ਦੂਸ਼ਿਤ ਹੋ ਰਿਹਾ ਹੈਗਾ। ਤਾਂ ਉਸ ਨੂੰ ਕਿਸ ਤਰੀਕੇ ਨਾਲ ਅਸੀਂ ਬਚਾਅ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਉਹਦੇ ਜਿਹੜੇ ਬਦਲਾਅ ਸਾਡੇ ਵਾਤਾਵਰਨ ਦੇ ਵਿੱਚ ਉਪਲਬਧ ਹਨ, ਉਹਨਾਂ ਦੀ ਅਸੀਂ ਵਰਤੋਂ ਕਰਕੇ ਅਸੀਂ ਇੱਕ ਕੈਮੀਕਲ ਜਿਹੜਾ ਉਸ ਇਨਵਾਇਰਮੈਂਟ ਆ ਜਿਹਦੇ ਨਾਲ ਕੀ ਕਾਰਬਨ ਹੋ ਰਹੀ ਹੈ, ਜਾਂ ਜਿਵੇਂ ਆਪਾਂ ਝੋਨੇ ਦੀ ਪਰਾਲੀ ਆ, ਉਹਨੂੰ ਅਸੀਂ ਅੱਗ ਲਾ ਦਿੰਦੇ ਹਾਂ, ਤਾਂ ਉਸ ਨਾਲ ਕੀ ਵਾਤਾਵਰਨ ਕਾਫੀ ਪ੍ਰਦੂਸ਼ਿਤ ਹੋ ਰਿਹਾ, ਤਾਂ ਉਹ ਕਿਹੜੇ ਤਰੀਕੇ ਨੇ ਇਨ ਸੇਤੂ ਇੱਕ ਸੇਤੂ, ਉਸ ਦੇ ਰਿਗਾਰਡਿੰਗ ਹੀ ਅਵੇਅਰਨੈਸ ਪ੍ਰੋਵਾਈਡ ਕੀਤੀ ਜਾ ਰਹੀ ਆ, ਤਾਂ ਜੋ ਜਿਹੜੇ ਸਾਡੇ ਇੱਥੇ ਪਾਰਟੀਸਪੈਂਟ ਨੇ, ਉਹਨਾਂ ਨੇ ਜਿਹੜੀ ਇਨਫੋਰਮੇਸ਼ਨ ਇੱਥੋਂ ਲੈਣਗੇ, ਉਹ ਫਰਦਰ ਜਾ ਕੇ ਪਿੰਡਾਂ ਦੇ ਵਿੱਚ ਉਹ ਇਨਫੋਰਮੇਸ਼ਨ ਪ੍ਰੋਵਾਈਡ ਕਰਨਗੇ, ਤਾਂ ਜੋ ਅਸੀਂ ਉਸ ਤਰੀਕੇ ਦੇ ਸੁਝਾਅ ਅਪਣਾ ਸਕੀਏ ਅਤੇ ਇੱਕ ਅਸੀਂ ਕਾਰਬਨ ਮੁਕਤ ਵਾਤਾਵਰਨ ਨੂੰ ਸਿਰਜ ਸਕੀਏ। ਅਤੇ ਇਸ ਤੋਂ ਇਲਾਵਾ ਜਿਵੇਂ ਸਾਡੇ ਜਿਹੜੇ ਡਿਪਾਰਟਮੈਂਟ ਦੇ ਵਿੱਚ ਤੁਸੀਂ ਵੱਖ ਵੱਖ ਡਿਪਾਰਟਮੈਂਟ ਵੀ ਆਏ ਨੇ, ਜਿਵੇਂ ਤੁਹਾਡੇ ਪੈਡਾ ਤੋਂ ਸਾਡੇ ਅਫੀਸ਼ੀਅਲ ਆਏ ਹੋਏ ਨੇ, ਤਾਂ ਉਸ 'ਚ ਕੀ ਹੈ, ਇੱਕ ਸੂਰਜੀ ਊਰਜਾ ਜਿਹਨੂੰ ਆਪਾਂ ਕਹਿੰਦੇ ਨੇ ਸੋਲਰ ਐਨਰਜੀ, ਇੱਕ ਊਰਜਾ ਜਿਹਦੇ ਥਰੂ ਕੀ ਹੈ ਅਸੀਂ ਜੇ ਅਸੀਂ ਹੋਰ ਕੋਈ ਐਨਰਜੀ ਯੂਜ਼ ਕਰਦੇ ਹਾਂ ਤਾਂ ਉਹਦੇ ਨਾਲ ਕੀ ਕਾਰਬਨ ਐਮਿਸ਼ਨ ਕਾਫੀ ਹੁੰਦੀ ਹੈ, ਪਰ ਜੇ ਸੋਲਰ ਐਨਰਜੀ ਜਿਹੜੀ ਆਲਰੇਡੀ ਸਾਡੇ ਵਾਤਾਵਰਨ ਦੇ ਵਿੱਚ ਕਾਫੀ ਅਤੇ ਫ੍ਰੀ ਆਫ ਕੋਸਟ ਆ, ਅਤੇ ਉਸ ਨਾਲ ਸੰਬੰਧਿਤ ਕੀ ਕੀ ਸਕੀਮਾਂ ਨੇ, ਉਹਦੇ ਬਾਰੇ ਵੀ ਇੱਥੇ ਜਾਣਕਾਰੀ ਦਿੱਤੀ ਗਈ ਆ।
ਦੇਖੋ, ਇਹਨੇ ਦੱਸਿਆ ਕਿ ਦੇਖੋ, ਸੂਰਜ ਦੀ ਰੋਸ਼ਨੀ ਤੋਂ ਵੀ ਅਸੀਂ ਜਿਹੜੀ ਬਿਜਲੀ ਵਗੈਰਾ ਲਵਾਂਗੇ, ਕਿਉਂਕਿ ਜਨਰੇਟਰ ਚਲਾਉਂਦੇ ਹਾਂ ਤਾਂ ਵੀ ਧੂੰਆਂ ਨਿਕਲਦਾ ਹੈਗਾ ਵਾ। ਹੁਣ ਜਿਹੜਾ ਕਿ ਨੈਚੁਰਲ ਤਰੀਕੇ ਅਪਣਾਏ ਜਾਣਗੇ ਤਾਂ ਕਿ ਜਿਹੜਾ ਕਾਰਬਨ ਮੁਕਤ ਜਿਹੜਾ ਹੈਗਾ ਆਪਣਾ ਵਾਤਾਵਰਨ ਚ ਚੱਲੇ। ਅੱਜ ਇਹ ਸੈਮੀਨਾਰ ਚੱਲ ਰਿਹਾ ਸੀ ਜਿਹੜਾ ਇੱਥੇ ਤੁਸੀਂ ਦੇਖਿਆ ਹੋਣੇ, ਤੇ ਭਾਈ ਸਾਹਿਬ ਨੇ ਦੱਸਤਾ ਸਾਨੂੰ, ਤੇ ਅਸਾਂ ਵੀ ਚੱਲੀਏ ਬੰਟੀ ਕਿਸੇ ਹੋਰ ਪਾਸੇ। ਠੀਕ ਹੈ ਜੀ।
ਵੀਹ ਟੂ ਪੱਚੀ ਮਿੰਟਸ ਦਾ ਲੈਕਚਰ ਰੱਖੀਏ। ਅਹ ਸ਼ਾਇਦ ਮੈਂ ਥੋੜਾ ਫੀਲਡ ਓਰੀਐਂਟਡ ਪਰਸਨ ਹੋਣ ਕਰਕੇ ਆਈ ਵਾਸ ਮੋਰ ਇਨਟੂ ਕਿ ਨਹੀਂ, ਉਹਨਾਂ ਕੁ ਲੈਕਚਰ ਹੋਣਾ ਚਾਹੀਏ, ਸੁਣੋ ਤੇ ਫਟਾਫਟ ਅਮਲ ਕਰ ਲਓ। ਬਟ ਹੁਣ ਅੱਜ ਅਹ, ਬੈਠ ਕੇ ਲੈਕਚਰ 'ਚ ਡਾਕਟਰ ਸਾਹਿਬ ਦਾ ਵੀ ਲੈਕਚਰ ਸੁਣ ਕੇ ਐਵੇਂ ਲੱਗ ਰਿਹਾ ਸੀ ਕਿ ਹੋਰ ਹੋਰ ਚਾਹੀਦਾ ਹੈ। ਤੇ ਹੁਣ ਮੈਨੂੰ ਸਮਝ ਆ ਰਿਹਾ ਕਿ ਕਿਉਂ ਪੰਤਾਲੀ ਮਿੰਟਸ ਜਾਂ ਪੰਜਾਹ ਮਿੰਟਸ ਦੀ ਗੱਲ ਕੀਤੀ ਜਾਂਦੀ ਹੈ। So next time I think ਅਸੀਂ ਅ, ਹੋਰ ਜਿਹੜੇ ਸਾਰੇ ਆਪਣੇ ਪੈਨਲ ਆਫ ਐਮੀਨੈਂਟ ਸਪੀਕਰਸ ਨੂੰ ਜਦੋਂ ਨੈਕਸਟ ਟਾਈਮ ਇਨਵਾਈਟ ਕਰਾਂਗੇ, ਅਸੀਂ ਹੋਰ ਵੀ ਟਾਈਮ ਜਿਹੜਾ ਸਲੋਟ ਹੈ ਉਹਨੂੰ ਬੈਟਰ ਰੱਖਾਂਗੇ, ਕਿਉਂਕਿ ਉਹ ਅਸੀਂ ਤੁਹਾਡੇ ਕਰਕੇ ਨਹੀਂ, ਅਸੀਂ ਆਪਣੇ ਕਰਕੇ ਰੱਖਣਾ ਕਿ ਅਸੀਂ ਵੱਧ ਤੋਂ ਵੱਧ ਤੁਹਾਨੂੰ ਸੁਣਨਾ ਚਾਹੁੰਦੇ ਹਾਂ। ਸੋ ਧੰਨਵਾਦ ਜੀ ਸਾਰਿਆਂ ਦਾ ਆਉਣ ਲਈ, ਅੱਜ ਇਸ ਪ੍ਰੋਗਰਾਮ 'ਚ ਸ਼ਿਰਕਤ ਕਰਨ ਲਈ, ਇਹਨੂੰ ਹੋਰ ਸੋਹਣਾ ਬਣਾਉਣ ਲਈ। ਤੇ ਹੁਣ ਮੈਂ ਸਭ ਨੂੰ ਰਿਕੁਐਸਟ ਕਰੂੰਗੀ ਕਿ ਲੰਚ ਵੇਟ ਕਰ ਰਹੇ ਆ ਤੇ ਅਸੀਂ ਸਾਰੇ ਇਕੱਠੇ ਲੰਚ ਕਰੀਏ ਤੇ ਇਸ ਪ੍ਰੋਗਰਾਮ ਦੀ ਫਿਰ ਕਲੋਜ਼ਿੰਗ ਕਰੀਏ। Thank you so much ਜੀ। ਸਪੈਸ਼ਲ thanks to Karandeep ਜੀ। ਇਹਨਾਂ ਬਾਰੇ ਮੈਂ ਦੱਸਣਾ ਚਾਹੂੰਗੀ ਕਿ ਪੂਰੇ ਪ੍ਰੋਗਰਾਮ ਦੇ ਵਿੱਚ, ਤਿਆਰੀਆਂ ਦੇ ਵਿੱਚ ਔਰ ਥੋੜਾ ਆਫਿਸ ਦੇ ਕੰਮ 'ਚ ਸਰ ਮੈਂ ਇਹਨਾਂ ਨੂੰ ਐਕਚੁਅਲੀ ਕਾਲ ਕਰਨਾ ਹੀ ਭੁੱਲ ਗਈ ਕਿ ਤੁਸੀਂ ਕੰਪੇਅਰਿੰਗ ਕਰਨੀ ਹੈ, ਔਰ ਕੱਲ ਰਾਤੀ ਸਾਢੇ ਗਿਆਰਾਂ ਵਜੇ ਮੈਂ ਉਹਨਾਂ ਨੂੰ ਮੈਸੇਜ ਕੀਤਾ ਕਿ ਸਰ, ਤੁਸੀਂ ਸਵੇਰੇ ਆ ਕੇ ਕੰਪੇਅਰਿੰਗ ਕਰਨੀ ਹੈ। So he was so humble and so nice ਕਿ ਇਹਨਾਂ ਨੇ ਅ, ਉਸ ਚੀਜ਼ ਨੂੰ ਐਕਸੈਪਟ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਔਰ ਇੰਨੇ ਅੱਛੇ
ਅੱਜ ਦੇ ਜਿਹੜਾ ਪ੍ਰੋਗਰਾਮ ਹੈ ਤਾਂ ਕੀ ਮੈਸੇਜ ਆਊਗਾ ਪਬਲਿਕ ਨੂੰ? ਹਾਂ,
ਅੱਜ ਜਿਹੜਾ ਪ੍ਰੋਗਰਾਮ ਸੀ ਐਸ I R D ਵੱਲੋਂ ਇੱਕ ਕਾਰਬਨ ਨਿਊਟਰਲਿਟੀ ਵੀ ਕਾਰਬਨ ਮੁਕਤ ਜਿਹੜਾ ਵਾਤਾਵਰਨ ਸਿਰਜਣ ਦੀ ਤਹਿਤ ਅੱਜ ਇਸ D D P O madam madam Navdeep Kaur ਦੀ ਅਗਵਾਈ ਦੇ ਵਿੱਚ ਇੱਥੇ ਡਿਵੀਜ਼ਨ ਪੱਧਰ ਦਾ ਸੈਮੀਨਾਰ ਕਮ ਵਰਕਸ਼ਾਪ ਕਰਾਈ ਗਈ ਹੈ।
ਹਾਂਜੀ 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 ਹਾਂਜੀ
ਇਹਦੇ ਨਾਲ ਵਾਤਾਵਰਨ ਪ੍ਰੇਮੀ ਜਿੱਥੇ ਹਾਜ਼ਰ ਹੋਏ ਨੇ, ਉੱਥੇ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ, ਸਰਪੰਚ, ਪੰਚ, ਨਾਲ ਨਾਲ ਖਾਸ ਕਰਕੇ ਜਿਹੜੀ ਵਿਸ਼ੇਸ਼ ਰਹੀ ਮਹਿਲਾਵਾਂ, ਸੈਲਫ ਹੈਲਪ ਗਰੁੱਪ ਦੀ ਜਿਹੜੀਆਂ ਪ੍ਰਤੀਨਿਧੀਆਂ ਆ ਕੇ ਨੇ ਸੰਪੂਰਨ ਕੀਤਾ। ਇਸ ਗੱਲ ਦਾ ਸੰਕੇਤ ਦਿੱਤਾ ਵੀ ਸਾਨੂੰ ਵਾਤਾਵਰਨ ਨੂੰ ਬਚਾਉਣ ਲਈ ਉਪਰਾਲੇ ਕਰਨੇ ਚਾਹੀਦੇ ਨੇ। ਇਹਦੇ ਵਿੱਚ ਵੱਖ-ਵੱਖ ਜਿਹੜੇ ਵਿਗਿਆਨੀ, ਖਾਸ ਕਰਕੇ ਖੇਤੀਬਾੜੀ ਨਾਲ ਸੰਬੰਧਿਤ, ਜਿਨ੍ਹਾਂ ਉਹ ਆਪਣੀ ਤਕਨੀਕ ਦੱਸੀਆਂ ਜਿਹਦੇ ਨਾਲ ਆਪਾਂ ਕਾਰਬਨ ਨੂੰ ਘਟਾ ਸਕਦੇ ਹਾਂ, ਬੈਲੈਂਸ ਬਣਾ ਸਕਦੇ ਹਾਂ, ਸੰਤੁਲਨ ਕਹਿਣ ਤੋਂ ਭਾਵ ਵਾਤਾਵਰਨ ਦੇ ਵਿੱਚ ਜਿੱਥੇ ਜਿੰਨਾ ਆਪਾਂ ਕਾਰਬਨ ਛੱਡਦੇ ਹਾਂ, ਓਨਾ ਉਹਨੂੰ ਅਬਜ਼ਰਵ ਕਰਨ ਬਾਰੇ ਵੀ ਤਕਨੀਕਾਂ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ।
ਤੇ ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ?
ਅ, ਹਾਂਜੀ, ਅੱਜ ਐਸ I R D ਦੀ ਰਹਿਨੁਮਾਈ ਦੇ ਵਿੱਚ ਅਸੀਂ ਇਹ ਜਿਹੜਾ ਡਿਵੀਜ਼ਨ ਲੈਵਲ ਦਾ ਪਹਿਲਾ ਸੈਮੀਨਾਰ ਜੋ ਹੈ ਇੱਥੇ ਆਰਗੇਨਾਈਜ਼ ਕੀਤਾ ਸੀ। ਅ, ਜਿੱਦਾਂ ਅਮਦਾਨ ਸਾਹਿਬ ਨੇ ਦੱਸਿਆ, ਉਹਦੇ ਵਿੱਚ ਕਾਫੀ ਐਮੀਨੈਂਟ ਸਪੀਕਰ, ਸਾਇੰਟਿਸਟ ਪੀ ਏ ਯੂ ਤੋਂ ਤੇ ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਤੋਂ, ਪੋਲਿਊਸ਼ਨ ਕੰਟਰੋਲ ਬੋਰਡ ਤੋਂ, ਐਗਰੀਕਲਚਰ ਡਿਪਾਰਟਮੈਂਟ ਤੋਂ, ਅ, ਪੇਡਾ ਤੋਂ ਵੱਖ-ਵੱਖ ਸਪੀਕਰਸ ਆਏ। ਉਹਨਾਂ ਨੇ ਆਪਣੇ ਵਿਚਾਰ ਵਟਾਂਦਰਾ ਸਾਂਝਾ ਅ, ਸਾਡੇ ਨਾਲ ਕੀਤਾ ਤੇ ਆਡੀਅੰਸ ਦੇ ਵਿੱਚ ਸਾਡੇ ਕੋਲ farmers, self help groups, youth clubs ਤੋਂ ਕੁਝ ਨੁਮਾਇੰਦੇ, ਇਸ ਤਰ੍ਹਾਂ ਆਡੀਅੰਸ ਸੀ। ਮੇਨ ਸਭ ਦਾ ਮਕਸਦ ਇਸ ਸੈਮੀਨਾਰ ਰਾਹੀਂ ਇਹੀ ਹੈ ਕਿ ਜੇ ਕੋਈ ਵੀ ਵਿਅਕਤੀ ਅੱਜ ਦੇ ਸੈਮੀਨਾਰ ਤੋਂ ਕੁਝ ਲਰਨਿੰਗ ਲੈ ਕੇ ਉਹਨੂੰ ਫੀਲਡ 'ਚ ਜਾ ਕੇ ਇੰਪਲੀਮੈਂਟ ਕਰਦਾ ਹੈ, ਤਾਂ ਉਹਦੇ ਨਾਲ ਆਪਣੇ ਦੇਸ਼ ਦਾ, ਆਪਣੇ ਸੂਬੇ ਦਾ, ਆਪਣੇ ਸ਼ਹਿਰ ਦਾ, ਸਾਰਿਆਂ ਦਾ ਵਿਕਾਸ ਹੋਣਾ। ਇਹੀ ਸਾਰਿਆਂ ਦੀ ਮਨਸ਼ਾ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਇਸ- ਇਸ ਮ- ਮਨਸ਼ਾ ਨੂੰ ਪੂਰੀ ਕੀਤਾ ਜਾਏਗਾ।